ਹੋਟਲ ਵਿੱਚੋਂ ਮਿਲੀ ਜਵਾਨ ਲੜਕੀ ਦੀ ਲਾਸ਼, ਦੋ ਨੌਜਵਾਨ ਮ੍ਰਿਤਕ ਲੜਕੀ ਨੂੰ ਹੋਟਲ ਦੀ ਰਿਸੈਪਸ਼ਨ ਤੇ ਛੱਡ ਕੇ ਹੋਏ ਫਰਾਰ, ਕੇਸ ਹੋ ਗਿਆ ਹੈ ਦਰਜ। ਇਹਨਾਂ ਦੇ ਵਿੱਚੋਂ ਇੱਕ ਮੁਲਜ਼ਮ ਹੈ ਪੰਜਾਬ ਨਾਲ ਸੰਬੰਧਿਤ ਤੇ ਪੁਲਿਸ ਨੇ ਇਹਨਾਂ ਨੂੰ ਫੜਨ ਦੇ ਲਈ ਕਰ ਦਿੱਤੀ ਹੈ ਨਾਕਾਬੰਦੀ। ਜੀ ਹਾਂ, ਇਹ ਮਾਮਲਾ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਕੁੱਲੂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਨੂੰ ਹੋਟਲ ਦੇ ਵਿੱਚੋਂ ਇੱਕ ਕੁੜੀ ਦੀ ਲਾਸ਼ ਮਿਲੀ ਹੈ। ਦੋ ਨੌਜਵਾਨ ਇਸ ਮ੍ਰਿਤਕ ਲੜਕੀ ਨੂੰ ਰਿਸੈਪਸ਼ਨ ਤੇ ਛੱਡ ਕੇ ਆਪ ਫਰਾਰ ਹੋ ਗਏ ਨੇ। ਪੁਲਿਸ ਨੇ ਕੇਸ ਵੀ ਦਰਜ ਕਰ ਲਿਆ ਹੈ ਤੇ ਇਹਨਾਂ ਦੇ ਵਿੱਚੋਂ ਇੱਕ ਮੁਲਜ਼ਮ ਪੰਜਾਬ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਇਹਨਾਂ ਨੂੰ ਫੜਨ ਦੇ ਲਈ ਨਾਕਾਬੰਦੀ ਵੀ ਕਰ ਦਿੱਤੀ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਕੁੱਲੂ ਦੇ ਕਸੌਲ ਦੇ ਇੱਕ ਹੋਟਲ ਦੇ ਵਿੱਚ ਦੋ ਲੜਕੇ ਤੇ ਇੱਕ ਲੜਕੀ ਬੀਤੀ ਦਸ ਜਨਵਰੀ ਤੋਂ ਠਹਿਰੇ ਹੋਏ ਸਨ ਤੇ ਹੁਣ ਇਸ ਲੜਕੀ ਦੀ ਮ੍ਰਿਤਕ ਦੇਹ ਜਿਹੜੀ ਕਿ ਰਿਸੈਪਸ਼ਨ ਤੇ ਮਿਲੀ ਹੈ। ਇਹ ਦੋ ਨੌਜਵਾਨ ਜਿਹੜੇ ਕਿ ਉੱਥੋਂ ਸਕਾਰਪੀਓ ਗੱਡੀ ਦੇ ਵਿੱਚ ਬੈਠ ਕੇ ਫਰਾਰ ਹੋ ਗਏ ਨੇ। ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ। ਦੱਸ ਦਈਏ ਕਿ ਇਹ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਹੋਟਲ ਦੀ ਰਿਸੈਪਸ਼ਨਿਸਟ ਜਿਹੜੀ ਮਹਿਲਾ ਹੈ, ਉਹ ਆਪਣੇ ਹੋਰ ਦੋ ਸਾਥੀਆਂ ਦੇ ਨਾਲ ਲਗਭਗ ਸਾਢੇ ਕੁ ਬਾਰਾਂ ਵਜੇ ਖਾਣਾ ਖਾ ਰਹੀ ਸੀ, ਤਾਂ ਇਹ ਦੋ ਨੌਜਵਾਨ ਇਸ ਲੜਕੀ ਨੂੰ ਚੁੱਕ ਕੇ ਪੌੜੀਆਂ ਤੋਂ ਹੇਠਾਂ ਲੈ ਕੇ ਆ ਰਹੇ ਸਨ। ਤਾਂ ਇਸ ਔਰਤ ਨੇ ਪੁੱਛਿਆ ਕਿ ਆਖਿਰ ਹੋਇਆ ਕੀ ਹੈ। ਇਹਨਾਂ ਦੋ ਨੌਜਵਾਨਾਂ ਨੇ ਕਿਹਾ ਕਿ ਇਸਨੇ ਸ਼ਰਾਬ ਪੀ ਲਈ ਹੈ ਤੇ ਬਾਥਰੂਮ ਦੇ ਵਿੱਚ ਬੇਹੋਸ਼ ਹੋ ਕੇ ਡਿੱਗ ਪਈ ਹੈ। ਉਸ ਵੇਲੇ ਇਸ ਰਿਸੈਪਸ਼ਨਿਸਟ ਮਹਿਲਾ ਨੇ ਇਹ ਗੱਲ ਕਹੀ ਕਿ ਮੈਨੇਜਰ ਦੇ ਨਾਲ ਗੱਲ ਕਰੋ। ਜਦੋਂ ਇਹ ਗੱਲ ਆਖੀ ਗਈ ਤਾਂ ਇਹ ਦੋਨੋਂ ਨੌਜਵਾਨ ਗੱਡੀ ਦੇ ਵਿੱਚ ਬੈਠ ਕੇ ਉੱਥੋਂ ਫਰਾਰ ਹੋ ਗਏ। ਸਟਾਫ ਨੇ ਜਲਦੀ ਤੋਂ ਜਲਦੀ ਇਸ ਲੜਕੀ ਨੂੰ ਹਸਪਤਾਲ ਪਹੁੰਚਾਇਆ ਤਾਂ ਕਿ ਇਸ ਦਾ ਇਲਾਜ ਹੋ ਸਕੇ, ਪਰੰਤੂ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਇਸ ਲੜਕੀ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਇਸ ਦੀ ਉਮਰ ਲਗਭਗ ਤੇਈ ਕੁ ਸਾਲ ਦੱਸੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਲੜਕੀ ਦੇ ਨਾਲ ਜੋ ਕੁਝ ਹੋਇਆ ਹੈ, ਉਹ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆਵੇਗਾ। ਫਿਲਹਾਲ ਦੀ ਘੜੀ ਦੇ ਵਿੱਚ ਇਸ ਲੜਕੀ ਦੀ ਪਛਾਣ ਤੇ ਇਸ ਦਾ ਪਿਛੋਕੜ ਜਾਣਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਨੇ ਇਸ ਲੜਕੇ ਦੀ ਜਿਹੜੀ ਪਛਾਣ ਹੈ, ਉਹ ਹੋਟਲ ਦੇ ਸਟਾਫ ਦੇ ਦੱਸਣ ਦੇ ਮੁਤਾਬਕ ਬਠਿੰਡਾ ਦੇ ਰਹਿਣ ਵਾਲੇ ਆਕਾਸ਼ਦੀਪ ਸਿੰਘ ਦੇ ਵਜੋਂ ਕੀਤੀ ਹੈ ਤੇ ਨਾਲ ਹੀ ਉਸ ਦਾ ਦੋਸਤ ਵੀ ਸੀ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਫੜਨ ਦੇ ਲਈ ਪੁਲਿਸ ਨੇ ਨਾਕਾਬੰਦੀ ਵੀ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਲੜਕੀ ਦੀ ਪਛਾਣ ਜਦੋਂ ਹੋ ਜਾਵੇਗੀ, ਇਸ ਦੇ ਪਿਛੋਕੜ ਬਾਰੇ ਪਤਾ ਲੱਗ ਜਾਵੇਗਾ, ਤਾਂ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਵੀ ਕਰ ਦਿੱਤਾ ਜਾਵੇਗਾ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਕਰਕੇ ਨਾਕਾਬੰਦੀ ਵੀ ਕਰ ਦਿੱਤੀ ਹੈ। ਦੱਸ ਦਈਏ ਕਿ ਮਨੀਕਰਨ ਘਾਟੀ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਹੋਇਆ ਇਹ ਦੂਸਰਾ ਕਤਲ ਹੈ। ਇਹ ਕੁਝ ਸਮਾਂ ਪਹਿਲਾਂ ਵੀ ਇੱਕ ਲੜਕੀ ਦੀ ਲਾਸ਼ ਮਿਲੀ ਸੀ, ਉਹ ਵੀ ਕਤਲ ਕਾਂਡ ਸੀ। ਇਸ ਮਾਮਲੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਆਖਿਰ ਕੀ ਭਾਣਾ ਵਰਤਿਆ, ਇਸ ਲੜਕੀ ਨਾਲ ਕੀ ਹੋਇਆ, ਵਾਕਿਆ ਹੀ ਇਸਨੇ ਸ਼ਰਾਬ ਪੀਤੀ ਸੀ ਜਾਂ ਫਿਰ ਇਸ ਤਰ੍ਹਾਂ ਕੁਝ ਹੋਰ ਹੋਇਆ, ਕੋਈ ਦੁਸ਼ਕਰਮ ਹੋਇਆ, ਕੋਈ ਮਾਨਸਿਕ ਪੀੜਾ ਦਿੱਤੀ ਗਈ ਜਾਂ ਫਿਰ ਕੋਈ ਹੋਰ ਕਾਰਨ ਹੈ, ਇਹ ਅਜੇ ਜਾਂਚ ਦਾ ਵਿਸ਼ਾ ਹੈ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ।
ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਇਹਨਾਂ ਦੋਨਾਂ ਨੌਜਵਾਨਾਂ ਨੂੰ ਫੜਨ ਦੇ ਲਈ ਕੋਸ਼ਿਸ਼ ਕਰ ਰਹੀ ਹੈ, ਨਾਕਾਬੰਦੀ ਵੀ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਆਕਾਸ਼ਦੀਪ ਸਿੰਘ ਤੇ ਉਸ ਦਾ ਦੋਸਤ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ ਤੇ ਉਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।